ਜੀ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਸੰਗਤ ਵੱਲੋਂ ਹੁੰਗਾਰਾ ਮਿਲ ਰਿਹਾ ਤੇ ਮੈਂ ਬਾਕੀ ਸਾਰੀ ਸੰਗਤਾਂ ਨੂੰ ਅਪੀਲ ਵੀ ਕਰਨੀ ਚਾਹੁੰਦੀ, ਬੇਨਤੀ ਵੀ ਕਰਨੀ ਚਾਹੁੰਦੀ ਹਾਂ ਕਿ ਲੱਖਾ ਸਿਧਾਣਾ ਜਿਹੜਾ ਇਹ ਬਠਿੰਡਾ ਤੋਂ ਚੋਣ ਲੜ ਰਹੇ ਆ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੇ, ਕਿਉਂਕਿ ਇਹਨਾਂ ਦੀ ਆਪਾਂ ਨੂੰ ਲੀਡਰਾਂ ਦੀ ਬਹੁਤ ਜ਼ਰੂਰਤ ਹੈ, ਜਿਹੜਾ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰਦਾ, ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢਣਾ ਚਾਹੁੰਦੇ। ਇਹੋ ਜਿਹੇ ਲੀਡਰਾਂ ਦੀ ਸਾਨੂੰ ਬਹੁਤ ਜ਼ਰੂਰਤ ਆ, ਕਿਉਂਕਿ ਅੱਗੇ ਕੋਈ ਕਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਨਹੀਂ ਉਠਾਈ। ਬੰਦੀ ਸਿੰਘਾਂ ਦੀ ਜੇਲ੍ਹਾਂ 'ਚ ਪੈਂਤੀ ਪੈਂਤੀ ਸਾਲ ਤੋਂ ਸਾਡੇ ਸਿੰਘ ਜਿਹੜੇ ਰੋਲ ਰਹੇ ਆ, ਕਿਸੇ ਨੇ ਉਹ ਮੁੱਦੇ ਤੇ ਗੱਲ ਨਹੀਂ ਉਠਾਈ। ਹੁਣ ਬੰਦੀ ਪੁਰਾਣੇ ਤੇ ਕੀ ਛੱਡਣੇ ਸੀ, ਨਵਿਆਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਕੇ ਸਾਲ ਤੋਂ ਉੱਪਰ ਡਿਬਰੂਗੜ੍ਹ ਭੇਜਤਾ, ਪੰਜਾਹ ਪਚਵੰਜਾ ਜਿਹੜੇ ਆ ਕੁਛ ਅੰਮ੍ਰਿਤਸਰ ਦੀ ਜੇਲ੍ਹ 'ਚ ਆ, ਕਿਉਂਕਿ ਸਰਕਾਰਾਂ ਲਗਾਤਾਰ ਸਾਡੇ ਨਾਲ ਧੱਕਾ ਕਰ ਰਹੀਆਂ, ਗੁਲਾਮੀ ਦੀ ਜ਼ਿੰਦਗੀ ਜੀ ਰਹੇ ਆ। ਤੇ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੀ ਕਿ ਇਹੋ ਜਿਹੇ ਲੀਡਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹੋ ਜਿਹੇ ਐਮਪੀ ਬਣ ਕੇ ਪਾਰਲੀਮੈਂਟ 'ਚ ਤੁਹਾਡੀ ਆਵਾਜ਼ ਲੈ ਕੇ ਜਾਣ, ਪੰਜਾਬ ਦੇ ਮੁੱਦੇ ਲੈ ਕੇ ਜਾਣ, ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਵੇ। ਸਾਰੀਆਂ ਸੰਗਤਾਂ ਨੂੰ ਮੈਂ ਅਪੀਲ ਕਰਦੀ ਹਾਂ, ਸੰਗਰੂਰ, ਬਠਿੰਡੇ, ਖਡੂਰ ਸਾਹਿਬ ਤੋਂ ਵੱਧ ਤੋਂ ਵੱਧ ਇਹ ਆਪਣੇ ਜਿਹੜੇ ਤੁਹਾਡੇ ਐਮਪੀ ਖੜੇ, ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਨਾਂ ਦੇ ਜਿਹੜੇ ਨੌਜਵਾਨ ਇਹੋ ਜਿਹੇ ਐਮਪੀ ਆ, ਹੱਕ ਸੱਚ ਦੀ ਗੱਲ ਕਰਨ ਵਾਲੇ, ਇਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਆ।
ਮਾਤਾ ਜੀ, ਜੇ ਗੱਲ ਕਰੀਏ, ਦੇਖੋ, ਇਲੈਕਸ਼ਨ ਜਦੋਂ ਆਉਂਦਾ ਹੈਗਾ, ਹਰ ਇੱਕ ਕੈਂਡੀਡੇਟ ਵੱਡੇ ਵੱਡੇ ਦਾਅਵੇ ਤੇ ਵਾਅਦੇ ਜ਼ਰੂਰ ਕਰਦਾ ਹੈ, ਪਰ ਜਿੱਤਣ ਤੋਂ ਬਾਅਦ ਉਹਦੀ ਜਿਹੜੀ ਫਿਲਾਸਫੀ ਹੈ ਉਹ ਚੇਂਜ ਹੋ ਜਾਂਦੀ ਹੈ।
ਨਹੀਂ, ਸਾਡਾ ਤੇ ਇਹੋ ਜਿਹਾ ਨਹੀਂ, ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ। ਜੇ ਜਿੱਤਾਂਗੇ ਤਾਂ ਸੱਚ ਤੇ ਹੱਕ ਦੀ ਗੱਲ ਕਰਾਂਗੇ, ਹਰ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਜਾਊਗੀ।